ਹਾਂ, ਅਕਾਲੀ ਦਲ ਕੋਲ ਆਪਣਾ ਪਹਿਲਾਂ ਤੋਂ ਸਟਾਰ ਪ੍ਰਚਾਰਕਾਂ ਦਾ ਬੇੜਾ ਹੈਗਾ, ਸੋ ਅਗਲੇ ਤਾਂ ਉਸ ਜਹਾਜ਼ 'ਚ ਚੜ੍ਹਾ ਕੇ ਆਪਣੇ ਬੰਦੇ ਤੋਰੇ ਹੋਏ ਨੇ। ਸੋ ਇੱਥੋਂ ਹੀ ਭੇਜਣੇ ਆ, ਇੱਥੋਂ ਹੀ ਆਉਣੇ ਆ, ਘਰੋਂ ਨਿਕਲੀ ਗੱਡੀ ਤੇ ਅੱਜ ਉੱਥੇ ਤੇ ਅੱਜ ਉੱਥੇ ਹੈਂ। ਸਿਮਰਨਜੀਤ ਮਾਨ ਹੋਰਾਂ ਦੀ ਪਾਰਟੀ ਆਪਣੇ ਆਪ 'ਚ ਸਾਰੀ ਸਟਾਰ ਪ੍ਰਚਾਰਕ ਨੇ। ਮਾਨ ਸਾਹਿਬ ਕਹਿੰਦੇ ਕਿ ਮੈਂ ਕਿਤੇ ਨਾ ਕਿਤੇ ਜਾਂਦਾ ਹੀ ਰਹਿਣਾ ਤੇ ਆਪਣੇ ਹਲਕੇ 'ਚ ਮੈਂ ਲੜੇ ਰਿਹਾ। ਬਹੁਜਨ ਸਮਾਜ ਪਾਰਟੀ ਹੋ ਸਕਦਾ ਹੈ ਜੇਕਰ ਕਿਸੇ ਸੀਟ ਤੇ ਉਹਨਾਂ ਨੂੰ ਆਸ ਜਾਗੇ ਕਿ ਐਤਕੀਂ ਬੂਰ ਪੈ ਸਕਦਾ, ਤਾਂ ਹੋ ਸਕਦਾ ਕਿ ਉਹ ਮਾਇਆਵਤੀ ਨੂੰ ਜਾਂ ਕਿਸੇ ਹੋਰ ਲੀਡਰ ਨੂੰ ਬਣਾਉਣ ਦੀ ਕੋਸ਼ਿਸ਼ ਕਰਨ, ਪਰ ਜਿਹਦੀ ਸੰਭਾਵਨਾ ਅਜੇ ਬਹੁਤ ਘੱਟ ਹੈ। ਇੱਧਰ ਮੁੱਖ ਪਾਰਟੀਆਂ 'ਚੋਂ ਜੇਕਰ ਜਿਹੜੀਆਂ ਮੁੱਢਲੀ ਕਤਾਰ ਦੀਆਂ ਆਪਣੇ ਆਪ ਨੂੰ ਮੰਨ ਕੇ ਚੱਲਦੀਆਂ ਕਿ ਪਹਿਲੇ ਤਿੰਨਾਂ ਚਾਰਾਂ 'ਚ ਮੁਕਾਬਲਾ ਸਾਡਾ ਹੀ ਹੈ, ਉਹਨਾਂ 'ਚੋਂ ਆਪਾਂ ਅਕਾਲੀ ਦਲ ਦੀ ਜ਼ਿਕਰ ਕਰ ਚੁੱਕੇ ਹਾਂ ਤੇ ਤਿੰਨ ਪਾਰਟੀਆਂ ਨੇ ਜਿਹਨਾਂ ਦੀ ਲਿਸਟਾਂ ਫਿਰ ਦਿੱਲੀ ਤੋਂ ਆਉਂਦੀਆਂ ਨੇ। ਕਿਆ ਸਟਾਰ ਪ੍ਰਚਾਰਕ ਹੋਣਗੇ ਜੀ? ਮੌਜੂਦਾ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ, ਕੇਂਦਰ ਦੇ ਵਿੱਚ ਮੌਜੂਦਾ ਸੱਤਾਧਾਰੀ ਧਿਰ ਭਾਰਤੀ ਜਨਤਾ ਪਾਰਟੀ ਤੇ ਸੱਤਾ 'ਚ ਆਉਣ ਲਈ ਤਰਲੋ ਮੱਛੀ congress. ਇਹਨਾਂ ਤਿੰਨਾਂ ਦੀ ਲਿਸਟ ਦਿੱਲੀ ਤੋਂ ਆਉਂਦੀ ਹੈ ਤੇ ਜਿਵੇਂ ਉਮੀਦਵਾਰਾਂ ਦੀ ਲਿਸਟ congress ਦੀ ਲੇਟ ਹੋ ਜਾਂਦੀ ਆ, ਉਵੇਂ ਕਹਿੰਦੇ ਸਟਾਰ ਪ੍ਰਚਾਰਕਾਂ ਦੀ ਲਿਸਟ ਵੀ ਅਜੇ ਲੇਟ ਆ। ਚਲੋ ਆ ਜਾਣਗੇ ਨਾਮ, ਪਤਾ ਹੀ ਆ ਸਾਰਿਆਂ ਨੂੰ ਕਿ ਕਿਹੜੇ ਕਿਹੜੇ ਨਾਂ ਹੋਣਗੇ, ਹੈ ਨਾ। ਪਰ ਆਮ ਆਦਮੀ ਪਾਰਟੀ ਤੇ ਭਾਜਪਾ ਦੀ ਜਿਹੜੀ ਲਿਸਟ ਆਈ ਆ, ਕਮਾਲ ਹੈ ਵੀ ਜਿਵੇਂ ਇਕੱਠੇ ਬੈਠ ਕੇ ਬਣਾ ਲਈ ਹੋਵੇ। 40 ਦੀ ਉਹਨਾਂ ਦੀ ਆਈ ਹੈ, 40 ਦੀ ਇਹਨਾਂ ਦੀ ਆਈ। ਭਾਜਪਾ ਨੇ ਵੀ ਪੰਜਾਬ ਦੇ ਲਈ ਆਪਣੇ ਸਟਾਰ ਪ੍ਰਚਾਰਕਾਂ ਦੀ ਸੂਚੀ 'ਚ 40 ਨਾਮ ਸ਼ਾਮਲ ਕੀਤੇ ਨੇ ਤੇ ਆਮ ਆਦਮੀ ਪਾਰਟੀ ਨੇ ਆਪਣੀ ਸੂਚੀ 'ਚ 40 ਨਾਮ ਸ਼ਾਮਲ ਕੀਤੇ ਨੇ। ਜੇ ਆਮ ਆਦਮੀ ਪਾਰਟੀ ਦੀ ਮੈਂ ਗੱਲ ਕਰਾਂ ਤਾਂ ਇਹਨਾਂ ਦੀ ਸੂਚੀ ਦੇ ਵਿੱਚ ਪੰਜਾਬ ਦੇ MLA ਵੀ ਨੇ ਆਮ ਆਦਮੀ ਪਾਰਟੀ ਦੇ, ਕੁਝ ਹੋਰ ਲੀਡਰ ਵੀ ਨੇ, ਦਿੱਲੀ ਵਾਲੀ ਲੀਡਰਸ਼ਿਪ ਵੀ ਹੈ, ਪੰਜਾਬ ਦੇ ਮੰਤਰੀ ਵੀ ਨੇ ਜਿਹੜੇ ਚੋਣ ਨਹੀਂ ਲੜ ਰਹੇ ਭਾਈ। ਵੈਸੇ ਤਾਂ 9 MLA ਮੈਦਾਨ 'ਚ ਉਤਾਰੇ ਹੋਏ ਨੇ, ਜਿਨ੍ਹਾਂ 'ਚੋਂ 5 ਮੰਤਰੀ ਨੇ ਤੇ 3 ਇਹਨਾਂ ਦੀ ਪਾਰਟੀ ਵਾਲੇ MLA ਨੇ, ਇੱਕ ਦਲ ਬਦਲ ਕੇ ਆਇਆ ਹੋਇਆ। ਸੋ ਇਸ ਲਈ 8 ਬੰਦੇ ਤਾਂ ਸਿੱਧੇ ਪਾਰਟੀ ਦੇ ਇਸੇ ਕੰਮ ਲਾਏ ਹੋਏ ਨੇ, ਜਿਨ੍ਹਾਂ 'ਚੋਂ 5 ਤਾਂ ਸਰਕਾਰ ਦੇ ਮੰਤਰੀ ਉਹ ਲਾਏ ਹੋਏ ਨੇ। ਸੋ ਉਹਨਾਂ ਤੋਂ ਬਿਨਾਂ ਜਿਹੜੇ ਨੇ ਭਾਈ ਮੰਤਰੀ ਉਹ ਜਾਂ ਬਾਕੀ ਜਿਹੜੇ MLA ਨੇ, ਉਹ ਸਟਾਰ ਪ੍ਰਚਾਰਕਾਂ 'ਚ ਕੁਝ ਥਾਂ ਬਣਾ ਗਏ। ਪਰ ਮੁੱਢਲੇ 6-7 ਜਿਹੜੇ ਨਾਂ ਨੇ ਉਹ ਦਿੱਲੀ ਵਾਲੇ ਨੇ ਜੀ, ਜਿਨ੍ਹਾਂ 'ਚ ਅਰਵਿੰਦ ਕੇਜਰੀਵਾਲ, ਸੁਨੀਤਾ ਕੇਜਰੀਵਾਲ, ਦੋ ਆਦਮੀ ਤੇ ਵੀ ਇਸ ਵਾਰ ਪੰਜਾਬ ਦੇ ਵਿੱਚ ਤੁਹਾਨੂੰ ਵੱਡੀਆਂ ਰੈਲੀਆਂ, ਵੱਡੇ ਰੋਡ ਸ਼ੋਅ ਕਰਦੇ ਨਜ਼ਰ ਆ ਜਾਣਗੇ। Bhagwant Mann ਹੈ ਹੀ ਸਟਾਰ ਪ੍ਰਚਾਰਕ ਨੇ, ਉਹ ਤਾਂ ਕਹਿੰਦੇ ਕਿ ਆਪਾਂ ਤਾਂ ਰੋਜ਼ ਸਵੇਰੇ ਨਿਕਲਦੇ ਇਸੇ ਕੰਮ ਲਈ। ਉਹ ਤੋਂ ਬਾਅਦ ਮਨੀਸ਼ ਸਿਸੋਦੀਆ ਦਾ ਨਾਮ ਵੀ ਹੈ ਇਹਦੇ ਵਿੱਚ ਤੇ ਸਤਿੰਦਰ ਜੈਨ ਦਾ ਨਾਮ ਵੀ ਹੈ। ਦੋਏ ਅਜੇ ਅੰਦਰ ਨੇ, ਜ਼ਮਾਨਤ ਨਹੀਂ ਮਿਲੀ। ਸੰਜੇ ਸਿੰਘ ਨੂੰ ਜ਼ਮਾਨਤ ਮਿਲੀ ਹੈ, ਨਾਮ ਉਹਨਾਂ ਦਾ ਵੀ ਹੈ। ਸੋ ਪਹਿਲੇ 6-7 ਨਾਮ ਦਿੱਲੀ ਤੋਂ ਹੀ ਨੇ ਜੀ, ਅਰਵਿੰਦ ਕੇਜਰੀਵਾਲ, ਸੁਨੀਤਾ ਕੇਜਰੀਵਾਲ, Bhagwant Mann ਹੈ। Bhagwant Mann ਚਲੋ ਪੰਜਾਬ ਤੋਂ ਹੈਗੇ ਨੇ, ਪਰ ਦਿੱਲੀ ਤੋਂ ਬਿਨਾਂ ਤਾਂ ਹੁਣ ਚੱਲਦਾ ਕਿਵੇਂ ਕੰਮ। ਮਨੀਸ਼ ਸਿਸੋਦੀਆ, ਸੰਜੇ ਸਿੰਘ, ਡਾਕਟਰ ਸੰਦੀਪ ਪਾਠਕ ਪੰਜਾਬ ਦੇ ਰਾਜ ਸਭਾ ਮੈਂਬਰ, ਇਹਨਾਂ ਦਾ ਨਾਮ ਵੀ ਸਟਾਰ ਪ੍ਰਚਾਰਕਾਂ 'ਚ ਹੈਗਾ। ਹੁਣ ਜਿਹੜਾ ਨਾਂ ਤੁਸੀਂ ਸੁਣਨਾ ਚਾਹੁੰਦੇ ਹੋ ਬਿਲਕੁਲ ਉਹ ਵੀ ਹੈਗਾ ਜੀ, ਪਰ ਉਹ ਪਹਿਲੇ 6 ਤੋਂ ਬਾਅਦ ਨਹੀਂ ਹੈਗਾ। ਉਹ ਤੋਂ ਬਾਅਦ ਜਾ ਕੇ ਉਹ 10ਵੇਂ ਨੰਬਰ ਤੇ ਹੈ, ਰਾਘਵ ਚੱਢਾ ਤੇ 11ਵੇਂ ਤੇ ਸਤਿੰਦਰ ਜੈਨ, 12ਵੇਂ ਤੇ ਆਤਸ਼ੀ, 13ਵੇਂ ਤੇ ਸੁਭਾਸ਼ ਭਾਰਦਵਾਜ। ਸੋ ਇਹ ਮੁੱਢਲੇ ਨਾਂ ਨੇ ਜੀ। 10ਵੇਂ ਨੰਬਰ ਤੇ ਰਾਘਵ ਚੱਢਾ ਦਾ ਨਾਮ ਵੀ ਹੈ। ਕੀ ਰਾਘਵ ਚੱਢਾ ਪੰਜਾਬ ਪ੍ਰਚਾਰ ਕਰਨ ਆਉਣਗੇ ਜਾਂ ਨਹੀਂ, ਇਹ ਸਵਾਲ ਬਣਿਆ ਹੋਇਆ। ਫਿਲਹਾਲ ਅਗਲੇ ਦਾ ਨਾਮ ਹੈਗਾ। ਇਸ ਤੋਂ ਬਾਅਦ ਹਰਪਾਲ ਚੀਮੇ ਦਾ ਨਾਮ ਵੀ ਹੈਗਾ। ਇਸ ਤੋਂ ਬਾਅਦ ਅਮਨ ਅਰੋੜੇ ਦਾ ਨਾਮ ਵੀ ਇਸ ਸੂਚੀ ਸ਼ਾਮਲ ਹੈ। ਅਨਮੋਲ ਗਗਨ ਮਾਨ ਨੂੰ ਵੀ ਥਾਂ ਮਿਲ ਗਈ ਹੈ। ਚੇਤਨ ਜੋੜਾ ਮਾਜਰਾ ਵੀ ਸਟਾਰ ਪ੍ਰਚਾਰਕਾਂ 'ਚ ਬਣਾ ਕੇ ਥਾਂ, ਬ੍ਰਹਮ ਸ਼ੰਕਰ ਜਿੰਪਾ ਵੀ, ਹਰਜੋਤ ਸਿੰਘ ਬੈਂਸ ਵੀ ਹੈ, ਬਲਕਾਰ ਸਿੰਘ ਵੀ, ਈਟੀਓ ਵੀ ਹੈ, ਲਾਲਚੰਦ ਕਟਾਰੂਚੱਕ ਵੀ, ਬਲਜੀਤ ਕੌਰ ਵੀ, ਪ੍ਰਿੰਸੀਪਲ ਬੁੱਧਰਾਮ ਵੀ। ਸੋ ਇਹ ਨਾਮ ਸਾਰੇ ਹੈਗੇ ਨੇ ਜੀ, ਬਲਜਿੰਦਰ ਕੌਰ ਵੀ। ਸੋ ਇੰਜ 40 ਦੇ ਨਾਮ ਆਪਣੇ ਸਟਾਰ ਪ੍ਰਚਾਰਕਾਂ ਦੇ ਆਮ ਆਦਮੀ ਪਾਰਟੀ ਵੱਲੋਂ ਜਾਰੀ ਕਰਕੇ ਇਹਨਾਂ ਨੂੰ ਕਹਿ ਦਿੱਤਾ ਗਿਆ ਕਿ ਭਾਈ ਹੁਣ ਪੰਜਾਬ ਦਾ ਰੁਖ ਕਰੋ, ਕਿਉਂਕਿ 4 ਗੇੜ ਨਿਬੜ ਗਏ ਤੇ ਪੰਜਵਾਂ ਗੇੜ ਦਿੱਲੀ ਹਰਿਆਣੇ ਵਾਲਾ, ਮਤਲਬ ਪੰਜਵਾਂ ਇੱਕ 20 ਤਰੀਕ ਵਾਲਾ, ਉਹ ਤੋਂ ਬਾਅਦ ਛੇਵਾਂ ਗੇੜ ਦਿੱਲੀ ਹਰਿਆਣੇ ਵਾਲਾ ਤੇ ਉਹ ਤੋਂ ਬਾਅਦ ਫਿਰ ਸੱਤਵਾਂ ਪੰਜਾਬ ਦਾ। ਸੋ 3 ਗੇੜ ਬਾਕੀ ਨੇ ਤੇ ਉਹਦੇ ਲਈ ਫਿਰ ਹੁਣ ਅਰਵਿੰਦ ਕੇਜਰੀਵਾਲ ਜੀ ਤੇ ਹੋਰ ਉਹਨਾਂ ਦੇ ਸਟਾਰ ਪ੍ਰਚਾਰਕ ਨੇ ਜਿਹੜੇ, ਉਹ ਪੰਜਾਬ ਦਾ ਰੁਖ ਕਰਨਗੇ। ਪਰ ਭਾਜਪਾ ਨੇ ਵੀ ਭਾਈ 40 ਨਾਮ ਐਲਾਨੇ ਆ, ਰੁਖ ਉਹਨਾਂ ਨੇ ਵੀ ਪੰਜਾਬ ਦਾ ਹੀ ਕਰਨਾ, ਆਉਣਾ ਉਹਨਾਂ ਨੇ ਵੀ ਪੰਜਾਬ ਹੈ। ਸੋ ਇਸ ਲਈ ਭਾਰਤੀ ਜਨਤਾ ਪਾਰਟੀ ਦੇ ਸਟਾਰ ਪ੍ਰਚਾਰਕਾਂ 'ਚ ਕੁਝ ਫਿਲਮ ਸਟਾਰ, ਕੁਝ ਕਲਾਕਾਰ ਹੈ ਤੇ ਕੁਝ ਦਲ ਬਦਲੂ ਜਿਹੜੇ congress 'ਚੋਂ ਇਸ ਭਾਜਪਾ 'ਚ ਪਾਲੇ 'ਚ ਆਏ ਸੀ, ਉਹ ਵੀ ਥਾਂ ਆਪਣੀ ਬਣਾਉਣ 'ਚ ਕਾਮਯਾਬ ਹੋਏ ਨੇ। ਸੋ ਭਾਜਪਾ ਦੀ ਜਿਹੜੀ 40 ਦੀ ਸੂਚੀ ਹੈ, ਉਹਦੇ ਵਿੱਚ ਉਹਨਾਂ ਦੇ ਮੁੱਢਲੇ ਲੀਡਰਾਂ ਤੋਂ ਲੈ ਕੇ ਪੰਜਾਬ ਦੇ ਲੀਡਰਾਂ ਤੱਕ ਲੰਬੀ ਲਿਸਟ ਹੈ ਜੀ। ਸੋ ਇਹ 40 ਦੇ ਵਿੱਚੋਂ ਜਿਹੜੇ ਮੋਟੇ ਨਾਮ ਗੌਰ ਕਰਨ ਵਾਲੇ ਨੇ, ਲਓ ਮੈਂ ਉਹਨਾਂ ਦੇ ਹਵਾਲੇ ਨਾਲ ਤੁਹਾਡੇ ਸਾਹਮਣੇ ਗੱਲ ਰੱਖਦਾ, ਸੂਚੀ ਰੱਖਦਾ ਜੀ। ਹਾਂ, ਭਾਜਪਾ ਦੀ 40 ਸਟਾਰ ਪ੍ਰਚਾਰਕਾਂ ਦੀ ਸੂਚੀ ਦੇ ਵਿੱਚ ਨਰਿੰਦਰ ਮੋਦੀ ਵੀ ਨੇ, ਜੇਪੀ ਨੱਡਾ ਵੀ ਨੇ ਤੇ ਅਮਿਤ ਸ਼ਾਹ ਵੀ ਨੇ, ਤੇ ਪੰਜਾਬ ਦੀ ਉਹ ਲੀਡਰਸ਼ਿਪ ਵੀ ਹੈ ਜਿਹੜੀ congress ਚੋਂ ਪਾਲਾ ਬਦਲ ਕੇ ਭਾਜਪਾ 'ਚ ਗਈ ਹੈ। ਸੋ ਜਿਵੇਂ ਆਪਾਂ ਆਮ ਆਦਮੀ ਪਾਰਟੀ ਦੇ ਸਟਾਰ ਪ੍ਰਚਾਰਕਾਂ ਦੇ ਝਾਤ ਮਾਰ ਰਹੇ ਸੀ 40 'ਚ ਕੁਝ ਪ੍ਰਮੁੱਖ ਨਾਮ, ਜੇਕਰ ਉਵੇਂ ਇੱਥੇ ਪ੍ਰਮੁੱਖ ਨਾਮ ਝਾਤ ਮਾਰੀਏ ਤਾਂ ਦਿੱਲੀ ਤੋਂ ਆਉਣ ਵਾਲੇ ਇੱਥੇ ਵੀ 6-7 ਨਾਂ ਹੀ ਨੇ ਜਿਹੜੇ ਵੱਡੇ ਇਹਨਾਂ ਦੇ ਰਾਸ਼ਟਰੀ ਲੀਡਰ ਕਹਾਉਂਦੇ ਨੇ ਆਪਣੇ ਆਪ ਨੂੰ ਭਾਜਪਾ ਦੇ, ਜਾਂ ਜਿਹੜੇ ਅਹੁਦੇਦਾਰ ਨੇ ਰਾਸ਼ਟਰੀ ਕਾਰਜਕਾਰਨੀ ਦੇ ਵਿੱਚ, ਉਸ ਹਵਾਲੇ ਨਾਲ ਜੇਕਰ ਦੇਖੀਏ ਤਾਂ ਇਹਨਾਂ ਦੇ ਵੀ 6-7 ਨਾਮ, ਜਿਹਦੇ ਵਿੱਚ ਖੁਦ ਨਰਿੰਦਰ ਮੋਦੀ, ਜੇਪੀ ਨੱਡਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਦੇ, ਤੇ ਉਹ ਤੋਂ ਬਾਅਦ ਰਾਜਨਾਥ ਸਿੰਘ, ਫਿਰ ਅਮਿਤ ਸ਼ਾਹ, ਨਿਤਿਨ ਗਡਕਰੀ, ਫਿਰ ਯੂਪੀ ਦੇ ਮੁੱਖ ਮੰਤਰੀ ਯੋਗੀ, ਹਰਿਆਣੇ ਦੇ ਮੁੱਖ ਮੰਤਰੀ ਸੈਣੀ ਹੋਰੀ। ਸੋ ਇਸ ਤਰ੍ਹਾਂ ਇਹ ਨਾਮ ਹੈਗੇ ਨੇ। ਇਹ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਤਾਂ ਪੰਜਾਬ ਵਾਲੇ ਕੁਝ ਨਾਮ, ਕੁਝ ਹੋਰ ਸੂਬਿਆਂ ਦੇ ਚਿਹਰੇ ਮੋਹਰੇ, ਕੁਝ ਹੋਰ ਨਾਮੀ ਗ੍ਰਾਮੀ ਹਸਤੀਆਂ, ਜਿਨ੍ਹਾਂ ਦੇ ਵਿੱਚ ਸੁਨੀਲ ਜਾਖੜ ਦਾ ਨਾਮ ਵੀ ਹੈ, ਤਰੁਣ ਚੁੱਘ ਦਾ ਨਾਮ ਵੀ ਹੈ, ਹੈ ਨਾ, ਸਮ੍ਰਿਤੀ ਇਰਾਨੀ ਵੀ ਹੈ ਸੂਚੀ ਦੇ ਵਿੱਚ ਹੈ। ਇਸੇ ਤਰ੍ਹਾਂ ਜੀ ਮਤਲਬ ਗਜੇਂਦਰ ਸਿੰਘ ਸ਼ੇਖਾਵਤ ਵੀ ਹੈਗੇ ਹੈ, ਹਰਦੀਪ ਪੁਰੀ ਵੀ ਹੈਗੇ ਹੈ, ਅਨੁਰਾਗ ਠਾਕੁਰ ਦਾ ਨਾਮ ਵੀ ਹੈ ਹਿਮਾਚਲ ਤੋਂ ਨਾਲ ਗੁਆਂਢ ਚੋਂ, ਸੋਮ ਪ੍ਰਕਾਸ਼, ਜਦੋਂ ਕਿ ਉਹਨਾਂ ਦੀ ਆਪਣੀ ਚੋਣ ਵੀ ਇਸੇ ਦੇ ਨਾਲ ਨਾਲ ਹੈ। ਸੋਮ ਪ੍ਰਕਾਸ਼ ਦਾ ਨਾਂ ਖੁਦ ਹੈ ਤੇ ਉਹਨਾਂ ਦੀ ਧਰਮ ਪਤਨੀ ਲੜ ਰਹੀ ਹੈ। ਇਸੇ ਤਰ੍ਹਾਂ ਜੀ ਫਿਰ ਕੈਪਟਨ ਅਮਰਿੰਦਰ ਸਿੰਘ ਦਾ ਨਾਮ ਵੀ ਹੈਗਾ ਹੈ। ਇਸ ਤਰ੍ਹਾਂ ਮਨੋਰੰਜਨ ਕਾਲੀਏ ਦਾ ਨਾਂ ਹੈਗਾ, ਹੇਮਾ ਮਾਲਿਨੀ ਦਾ ਨਾਂ ਵੀ ਹੈਗਾ ਪੰਜਾਬ ਦੇ ਸਟਾਰ ਪ੍ਰਚਾਰਕਾਂ ਦੀ ਸੂਚੀ 'ਚ ਭਾਜਪਾ ਦੀ 'ਚ ਹੈ। ਇਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ, ਅਵਿਨਾਸ਼ ਰਾਏ ਖੰਨੇ ਦਾ ਨਾਂ ਹੈਗਾ, ਅਸ਼ਵਨੀ ਸ਼ਰਮਾ ਦਾ ਨਾਂ ਹੈਗਾ, ਹਰਜੀਤ ਸਿੰਘ ਗਰੇਵਾਲ ਦਾ ਨਾਂ ਹੈਗਾ ਹੈ, ਮਨਜਿੰਦਰ ਸਿੰਘ ਸਿਰਸਾ। ਸੋ ਸਾਰੇ ਸਮਝ ਸਕਦੇ ਆ ਕਿ ਮਨਜਿੰਦਰ ਸਿੰਘ ਸਿਰਸਾ ਨੂੰ ਪੰਜਾਬ ਲਿਆ ਕੇ ਉਹ ਦਿੱਲੀ ਵਾਲੇ ਕਿਸਾਨ ਅੰਦੋਲਨ ਦੇ ਹਵਾਲੇ ਨਾਲ ਕੈਸ਼ ਕਰਨਾ ਵੀ ਕੋਸ਼ਿਸ਼ ਹੈ। ਸੋ ਇਸ ਤਰ੍ਹਾਂ ਮਨੋਜ ਤਿਵਾੜੀ ਹੈ, ਵਿਜੇ ਸਾਂਪਲਾ, ਬੇਸ਼ੱਕ ਅਜੇ ਤੱਕ ਨਾਰਾਜ਼ ਨਾਰਾਜ਼ ਤੇ ਚੁੱਪ ਜਿਹੇ ਨੇ, ਪਰ ਸਟਾਰ ਪ੍ਰਚਾਰਕਾਂ 'ਚ ਉਹਨਾਂ ਨੂੰ ਥਾਂ ਮਿਲ ਗਈ। ਬੇਸ਼ੱਕ 40 ਦੇ ਵਿੱਚੋਂ 32ਵੇਂ ਨੰਬਰ ਤੇ ਥਾਂ ਮਿਲੀ ਆ। ਇਸੇ ਤਰ੍ਹਾਂ ਮਨਪ੍ਰੀਤ ਬਾਦਲ ਵੀ ਆ, ਫਤਿਹ ਜੰਗ ਬਾਜਵਾ ਵੀ ਆ ਹੈ, ਤੇ ਇਹਦੇ ਵਿੱਚ ਅਸ਼ਵਨੀ ਸ਼ੇਖੜੀ ਦਾ ਨਾਮ ਵੀ ਹੈ ਤੇ ਪ੍ਰੀਤੀ ਸਪਰੂ ਦਾ ਨਾਮ ਵੀ ਹੈਗਾ। ਹੁਣ ਇਹ 40 ਕੁ ਸਟਾਰ ਪ੍ਰਚਾਰਕ ਨੇ। ਇਹਨਾਂ ਚੋਂ ਜੇਕਰ ਤੁਸੀਂ ਝਾਤ ਮਾਰੋ ਤਾਂ ਜਿਹੜੇ ਖਾਸ ਕਰਕੇ congress ਵਾਲੇ ਪਾਲੇ ਚੋਂ ਆਏ ਨੇ, ਉਹਨਾਂ 'ਚ ਭਾਈ ਸੁਨੀਲ ਜਾਖੜ 9ਵੇਂ ਨੰਬਰ ਤੇ ਨੇ 40 ਚੋਂ। ਸਟਾਰ ਪ੍ਰਚਾਰਕਾਂ 'ਚ ਕਾਫੀ ਮੂਹਰੇ, ਪੰਜਾਬ ਭਾਜਪਾ ਦੇ ਪ੍ਰਧਾਨ ਨੇ ਅਗਲੇ। ਤੇ ਜਦੋਂ ਕਿ ਅਮਰਿੰਦਰ ਸਿੰਘ ਨੂੰ 20ਵਾਂ ਨੰਬਰ ਮਿਲਿਆ। ਇਹ ਸਟਾਰ ਪ੍ਰਚਾਰਕਾਂ ਦੀ ਸੂਚੀ 'ਚ ਅਮਰਿੰਦਰ ਸਿੰਘ ਨੂੰ 20ਵਾਂ ਨੰਬਰ ਮਿਲਿਆ। ਇਹ 'ਚ ਕੋਈ ਦੋ ਰਾਏ ਨਹੀਂ ਕਿ congress ਨੇ ਅਜੇ ਸੂਚੀ ਐਲਾਨਣੀ ਹੈ ਤੇ congress ਦੀ ਪਹਿਲੇ ਚਾਰ ਕੁ ਨਾਮ ਦਿੱਲੀ ਵਾਲੇ ਹੋਣਗੇ, ਜਿਨ੍ਹਾਂ 'ਚ ਖੜਗੇ ਹੋਰੀ ਹੈ ਤੇ ਸੋਨੀਆ, ਰਾਹੁਲ, ਪ੍ਰਿਯੰਕਾ। ਚਲੋ ਇਹ ਚਾਰ ਨਾਂ ਲਾ ਵੀ ਲਓ, ਤੇ ਜੇ ਅਮਰਿੰਦਰ ਸਿੰਘ congress 'ਚ ਹੁੰਦੇ ਤਾਂ ਘੱਟੋ ਘੱਟ ਚੌਥਾ ਪੰਜਵਾਂ ਨੰਬਰ ਪਹਿਲੇ ਪੰਜਾਂ 'ਚ ਜ਼ਰੂਰ ਹੁੰਦੇ, ਮਤਲਬ ਹੈ ਨਾ, ਜੇ ਪ੍ਰਧਾਨ ਕੋਈ ਹੋਰ ਵੀ ਹੁੰਦਾ ਤੇ ਫਿਰ ਪਹਿਲੇ ਪੰਜਾਂ 'ਚ ਅਮਰਿੰਦਰ ਦਾ ਨਾਮ ਹੁੰਦਾ। ਹੁਣ ਇੱਥੇ 20ਵੇਂ ਨੰਬਰ ਤੇ ਆਏ ਨੇ ਭਾਈ। ਪ੍ਰਚਾਰ ਪਤਾ ਨਹੀਂ ਹੋਣਾ ਨਹੀਂ ਹੋਣਾ, ਕਰਨਾ ਕਿ ਨਹੀਂ ਕਰਨਾ, ਵੱਖਰੀ ਗੱਲ। ਹਾਂ, ਪਰ congress ਦੇ ਪਾਲੇ 'ਚ ਆਉਣ ਵਾਲਿਆਂ 'ਚ ਸੁਨੀਲ ਜਾਖੜ ਤੋਂ ਬਾਅਦ ਕੈਪਟਨ ਅਮਰਿੰਦਰ ਦਾ ਇਸ ਸੂਚੀ ਦੇ ਵਿੱਚ ਨਾਮ ਹੈਗਾ। ਇਸੇ ਤਰ੍ਹਾਂ ਮਨਪ੍ਰੀਤ ਬਾਦਲ ਤੇ ਫਤਿਹ ਜੰਗ ਬਾਜਵਾ ਦਾ 34ਵੇਂ 35ਵੇਂ ਨੰਬਰ ਤੇ ਹੈਗਾ 40 ਚੋਂ। ਸੋ ਇਹ ਨਾਮ ਮਤਲਬ ਅਗਲੇ ਤਾਂ ਇਹ ਵੀ ਸਵਾਲ ਕਰਦੇ ਕਿ ਕਮਾਲ ਦੀ ਆ ਭਾਈ ਰਾਜਨੀਤੀ ਇਸ ਦੇਸ਼ ਦੇ ਵਿੱਚ ਹੈ ਕਿ ਫਤਿਹ ਜੰਗ ਬਾਜਵਾ ਭਾਜਪਾ ਦਾ ਸਟਾਰ ਪ੍ਰਚਾਰਕ ਹੈ ਤੇ ਉਧਰ ਵਿਰੋਧੀ ਧਿਰ ਦਾ ਲੀਡਰ congress ਦਾ ਹੈ ਪ੍ਰਤਾਪ ਸਿੰਘ ਬਾਜਵਾ, ਉਹ congress ਵੱਲੋਂ ਪੂਰੀ ਲੜਾਈ ਆਪਣੇ ਮੋਢੇ ਤੇ ਲੈ ਕੇ ਲੜ ਰਿਹਾ, ਕਿਉਂਕਿ ਪ੍ਰਧਾਨ ਤਾਂ ਚੋਣ ਲੜ ਰਿਹਾ। ਸੋ ਇਸ ਲਈ ਕਹਿੰਦੇ ਕਿ ਇੱਕੋ ਘਰ 'ਚ ਰਹੀ ਜਾਂਦੇ ਆ, ਖਿਚੜੀ ਕੀ ਪੱਕਦੀ ਹੋਊਗੀ ਹੁਣ ਪਤਾ ਨਹੀਂ। ਹਾਂ, ਇਹਨਾਂ ਦੀ ਸੂਚੀ ਦੇ ਵਿੱਚ ਕੁਝ ਫਿਲਮੀ ਚਿਹਰੇ ਉਹ ਕਿਸ ਹਵਾਲੇ ਨਾਲ ਨੇ ਉਹ ਆਪਾਂ ਸਾਰੇ ਸਮਝ ਸਕਦੇ ਹਾਂ, ਹੈ ਨਾ। ਜਿਵੇਂ ਆਪਾਂ ਗੱਲ ਕੀਤੀ ਕਿ ਹੇਮਾ ਮਾਲਿਨੀ ਦਾ ਨਾਂ ਹੈਗਾ, ਇਸੇ ਤਰ੍ਹਾਂ ਮਨੋਜ ਤਿਵਾਰੀ ਸਪੈਸ਼ਲ ਤੌਰ ਤੇ ਹੁਣ ਕਿੱਥੇ ਘੁਮਾਉਣਾ ਹੈ, ਕਿੱਥੇ ਕਿੱਥੇ ਵੋਟ ਹੈ, ਉਹ ਸਾਰਾ ਧਿਆਨ ਰੱਖਣਾ। ਫਿਰ ਪ੍ਰੀਤੀ ਸਪਰੂ। ਸੋ ਇੰਜ ਕੁਝ ਨਾਮ ਹੈਗੇ ਜੇ। ਤੇ ਹੁਣ ਇਹ ਸੂਚੀ ਦੇ ਹਵਾਲੇ ਨਾਲ ਕਿ ਇਹਨਾਂ ਨੇ ਸਟਾਰ ਪ੍ਰਚਾਰਕ ਐਲਾਨ ਤੇ ਇਹਨਾਂ ਦੀਆਂ ਰੈਲੀਆਂ ਆਉਂਦੇ ਦਿਨਾਂ 'ਚ ਸਪਸ਼ਟ ਹੋ ਜਾਣੀਆਂ, ਕਿਉਂਕਿ ਅੱਜ ਨਾਮਜ਼ਦਗੀ ਦਾ ਜਿਵੇਂ ਆਪਾਂ ਗੱਲ ਕਰ ਰਹੇ ਸੀ ਆਖਰੀ ਦਿਨ ਆ, ਤੇ ਉਸੇ ਹਵਾਲੇ ਨਾਲ ਉੱਧਰ ਵੀ ਨਾਮਜ਼ਦਗੀ ਦਾ ਆਖਰੀ ਦਿਨ ਸੀ ਜਿਹੜੀ ਸੀਟ ਤੋਂ ਨਰਿੰਦਰ ਮੋਦੀ ਹੋਰੀ ਲੜ ਰਹੇ ਨੇ। ਸੋ ਉਹਨਾਂ ਨੇ ਉੱਥੋਂ ਵੀ ਅੱਜ ਕਾਗਜ਼ ਦਾਖਲ ਕਰਤੇ ਨੇ।